Hello guys, welcome back to my YouTube channel. ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਉਹਨਾਂ ਲਈ ਜਿਹੜੇ ਕਿ YouTube ਤੇ ਨਵੇਂ ਨੇ ਮੇਰੇ ਵਾਂਗ ਤੇ ਜਾਂ YouTube ਬਣਾਉਣ ਦਾ ਸੋਚ ਰਹੇ ਨੇ ਆਪਣਾ ਚੈਨਲ। ਤੇ ਅੱਜ ਆਪਾਂ ਉਸ ਟੌਪਿਕ ਤੇ ਗੱਲ ਕਰਾਂਗੇ ਕਿ ਉਹਨਾਂ ਨੂੰ, ਨਵੇਂ ਜਿਹੜੇ YouTube ਤੇ ਆਏ ਨੇ, ਉਹਨਾਂ ਨੂੰ ਕੀ ਕੀ ਪਰੇਸ਼ਾਨੀਆਂ ਆਉਂਦੀਆਂ ਨੇ, ਕੀ ਕੀ ਦਿੱਕਤਾਂ ਆਉਂਦੀਆਂ ਨੇ, ਕੀ ਉਹ ਫੇਸ ਕਰਦੇ ਨੇ। ਲਾਈਕ ਮੇਰੇ ਵਰਗੇ, ਜੋ ਮੈਂ ਕਰ ਰਹੀ ਹਾਂ ਫੇਸ, ਉਹ ਮੈਂ ਤੁਹਾਡੇ ਨਾਲ ਆਪਣੀ ਰੀਅਲ ਲਾਈਫ ਲਾਈਕ ਸ਼ੇਅਰ ਕਰਨਾ ਚਾਹ ਰਹੀ ਹਾਂ ਕਿ ਜੋ ਮੈਂ ਨਵੀਂ ਹਾਂ YouTube ਤੇ, ਜੋ ਜੋ ਮੈਨੂੰ ਦਿੱਕਤਾਂ ਆ ਰਹੀਆਂ ਨੇ, ਪਰੇਸ਼ਾਨੀਆਂ ਆ ਰਹੀਆਂ ਨੇ, I hope ਕਿ ਜਿਹੜੇ ਨਵੇਂ ਨੇ ਇਹ ਸਭ ਨੂੰ ਆਉਂਦੀਆਂ ਨੇ। ਤੇ ਆਪਾਂ ਉਸ ਤੇ ਟੌਪ ਉਸ ਟੌਪਿਕ ਤੇ ਅੱਜ ਆਪਾਂ ਗੱਲ ਕਰਾਂਗੇ, ਓਪਨਲੀ ਕਰਾਂਗੇ, ਬਿਨਾਂ ਫਿਲਟਰ ਤੋਂ ਕਰਾਂਗੇ। ਤੇ ਚਲੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਹਰ ਇੱਕ ਨਵੇਂ ਯੂਟਿਊਬਰ ਦੀ ਸਭ ਤੋਂ ਵੱਡੀ ਪਰੇਸ਼ਾਨੀ ਕੀ ਹੁੰਦੀ ਹੈ? ਦੱਸੋ ਕੀ ਹੁੰਦੀ ਹੈ? <laughs> ਕੋਈ ਨਹੀਂ, ਮੈਂ ਦੱਸੂੰਗੀ ਕੀ ਹੁੰਦੀ ਹੈ, ਕਿਉਂਕਿ ਮੈਂ ਨਵੀਂ ਆ। ਤੇ ਸਭ ਤੋਂ ਵੱਡੀ ਦਿੱਕਤ ਕੀ ਆਂਦੀ ਹੈ ਜਦੋਂ ਬੰਦਾ YouTube channel ਨਵਾਂ ਆਪਣਾ ਬਣਾਉਂਦਾ ਹੈ? ਸਭ ਤੋਂ ਵੱਡੀ ਆਂਦੀ ਹੈ ਵੀਡੀਓ ਕਿਸ ਚੀਜ਼ ਤੇ ਹੋਵੇ, ਲੋਕੀ ਦੇਖਣਾ ਪਸੰਦ ਕਰਨਗੇ ਕਿ ਨਹੀਂ ਕਰਨਗੇ, ਚੈਨਲ ਗਰੋ ਹੋਏਗਾ ਕਿ ਨਹੀਂ ਹੋਏਗਾ, ਵਿਊਜ਼ ਆਣਗੇ ਕਿ ਨਹੀਂ ਆਣਗੇ। ਇਹ ਸਭ ਤੋਂ ਮੇਨ ਤੇ ਇਹ ਹੁੰਦੀਆਂ। ਤੇ ਦੂਜੀ ਗੱਲ, ਵੀਡੀਓ ਐਡੀਟਿੰਗ ਕਰਨੀ। ਸਭ ਤੋਂ ਮੇਨ ਗੱਲ ਤੇ ਇਹੀ ਹੈ, ਜਦੋਂ ਆਪਾਂ ਦੂਜੇ ਯੂਟਿਊਬਰਸ ਦੀ ਵੀਡੀਓਜ਼ ਦੇਖਦੇ ਆ ਨਾ, ਵੱਡੇ ਵੱਡੇ ਜਿਹੜੇ ਕਿ ਹੁਣ ਗਰੋ ਕਰ ਚੁੱਕੇ ਨੇ, ਲਾਈਕ ਉਹਨਾਂ ਦੀ ਆਪਾਂ ਵੀਡੀਓ ਦੇਖਦੇ ਆ, ਆਪਣੇ ਵਰਗੇ ਨਵੇਂ ਬੰਦੇ ਕੀ ਦੇਖਦੇ ਨੇ? ਯਾਰ ਉਹਨੇ ਤੇ ਇੰਨੀ ਸੋਹਣੀ ਐਡੀਟਿੰਗ ਕੀਤੀ ਹੈ, ਥੰਬਨੇਲ ਕਿੱਦਾਂ ਬਣਾਉਣਾ ਹੈ, ਲਾਈਕ ਐਡੀਟਿੰਗ ਵਿੱਚ ਕਿੱਦਾਂ ਕਰਨੀ ਹੈ, ਇਹ ਜੋ ਆਂਦਾ ਉਹਨਾਂ ਦੀ ਵੀਡੀਓ ਦੇ ਵਿੱਚ ਚੱਲਦਾ ਚੱਲਦਾ ਸਾਈਡ ਤੇ, ਇਹ ਕਿੱਦਾਂ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਲਾਈਕ ਸਭ ਕੁਝ ਆਪਾਂ ਇਕੱਠਾ ਬੈਠ ਕੇ, ਜਦੋਂ ਨਵਾਂ ਬੰਦਾ ਹੁੰਦਾ ਨਾ, ਸਾਰਾ ਬੈਠ ਕੇ ਸਟੱਡੀ ਕਰਦਾ, ਪੜ੍ਹਦਾ, ਅੱਛਾ ਉਹਨੇ ਆਹ ਕੀਤਾ, ਉਹਨੇ ਇਹ ਕੀਤਾ, ਉਹਦੇ ਕੋਲ ਯਾਰ ਕੈਮਰਾ ਬਹੁਤ ਵਧੀਆ, ਉਹਦੇ ਕੋਲ ਤੇ ਯਾਰ ਐਡੀਟਰ ਬੜੇ ਵਧੀਆ ਵਧੀਆ ਨੇ ਹਨਾ, ਜਿਹੜੀ ਉਹਦੀ ਵੀਡੀਓ ਐਡਿਟ ਕਰਦੇ ਨੇ, ਇਹ ਸਾਰੀਆਂ ਗੱਲਾਂ। ਤੇ ਇਹ ਹਰ ਬੰਦਾ ਜਿਹੜਾ ਨਵਾਂ ਹੁੰਦਾ ਇਹ ਸੋਚਦਾ ਹੈ, ਠੀਕ ਹੈ। ਤੇ ਇਹ ਵਾਲੀਆਂ ਗੱਲਾਂ ਹੋ ਗਈਆਂ। ਤੇ ਹੋਰ ਦਿੱਕਤ ਕਿਸ ਚੀਜ਼ 'ਚ ਆਉਂਦੀ ਹੈ ਆਪਾਂ ਨੂੰ? ਆਪਾਂ ਨੂੰ ਆਉਂਦੀ ਹੈ ਕਿ ਵੀਡੀਓ ਆਪਾਂ ਪਾਤੀ, ਵਿਊਜ਼ ਹੀ ਨਹੀਂ ਆ ਰਹੇ, ਚੈਨਲ ਗਰੋ ਹੀ ਨਹੀਂ ਕਰ ਰਿਹਾ, ਸਬਸਕ੍ਰਾਈਬਰ ਹੀ ਨਹੀਂ ਵੱਧ ਰਹੇ। ਲਾਈਕ ਇਹ ਆਪਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ ਹਨਾ। ਤੇ ਆਪਾਂ ਕੀ ਹੁੰਦੇ, ਡੀਮੋਟੀਵੇਟ ਹੋ ਜਾਂਦੇ ਆ ਤੇ ਆਪਾਂ ਚੈਨਲ ਛੱਡ ਦਿੰਦੇ ਆ ਕਿ ਚਲੋ ਛੱਡੋ ਯਾਰ, ਕੁਛ ਨਹੀਂ ਹੋ ਰਿਹਾ, ਸਾਡਾ ਨਹੀਂ ਕੁਛ ਹੋਏਗਾ, ਸਾਨੂੰ ਲੋਕੀ ਪਸੰਦ ਨਹੀਂ ਕਰਦੇ ਹਨਾ। ਤੇ ਜਾਂ ਆਪਾਂ ਜਦੋਂ ਚੈਨਲ ਨਵਾਂ ਬਣਾਉਂਦੇ ਆ, ਸਭ ਤੋਂ ਪਹਿਲੇ ਆਪਾਂ ਨੂੰ ਲੋਕੀ ਕੀ ਕਹਿੰਦੇ ਨੇ, ਆਪਾਂ ਪੁੱਛਦੇ ਆ ਯਾਰ ਕੀ ਕੀ ਕਰੀਏ, ਕਿ ਆਪਾਂ ਵੀਡੀਓ ਕਿਸ ਚੀਜ਼ ਤੇ ਬਣਾਈਏ, ਲੋਕੀ ਕਹਿੰਦੇ ਨੇ ਚਲੋ ਕੁਕਿੰਗ ਤੇ ਬਣਾ ਦਿਓ, ਰੈਮਡੀਆਂ ਬਣਾ ਦਿਓ, ਲਾਈਕ ਹਾਊਸ ਕਲੀਨਿੰਗ ਦੀ ਬਣਾ ਦਿਓ, ਸਭ ਆਪੋ ਆਪਣੇ ਦੱਸਦੇ ਨੇ, ਬੰਦਾ ਕਨਫਿਊਜ਼ ਹੋ ਜਾਂਦਾ ਯਾਰ। ਤੇ ਫਿਰ ਬੰਦਾ ਕੰਪੈਰੀਜ਼ਨ ਵੀ ਕਰਨਾ ਸ਼ੁਰੂ ਕਰ ਦਿੰਦਾ ਕਿ ਯਾਰ ਉਹਨੇ ਤੇ ਹਜੇ ਤਿੰਨ ਮਹੀਨੇ ਪਹਿਲੇ ਹੀ ਆਪਣਾ ਚੈਨਲ ਨਵਾਂ ਬਣਾਇਆ ਹੈ, ਉਹਦੇ ਤੇ ਦਸ ਕੇ ਸਬਸਕ੍ਰਾਈਬਰ ਹੋ ਗਏ, ਤੇ ਮੈਂ ਇੰਨੇ ਟਾਈਮ ਦੀ ਬਣਾ ਰਹੀ ਹਾਂ ਤੇ ਮੈਂ ਇੰਨੇ ਟਾਈਮ ਦੀ ਵੀਡੀਓਜ਼ ਪਾ ਰਹੀ ਹਾਂ, ਮੇਰੇ ਤੇ ਸੌ ਸੌ ਕੀ ਸਬਸਕ੍ਰਾਈਬਰ ਨੇ ਜਾਂ ਤਿੰਨ ਸੌ ਹੀ ਲਾ ਲਓ ਲਾਈਕ ਹਨਾ। ਤੇ ਆਪਾਂ ਇਹ ਕੰਪੈਰੀਜ਼ਨ ਕਰਨ ਲੱਗ ਜਾਂਦੇ ਹਾਂ। ਤੇ ਪਰ ਆਪਾਂ ਨੂੰ ਇਹ ਸਭ ਨਹੀਂ ਕਰਨਾ ਯਾਰ, ਛੱਡ ਦੋ, ਬਾਕੀਆਂ ਨੂੰ ਛੱਡ ਦੋ। ਉਹ ਕਰ ਰਹੇ ਨੇ ਜਿਹੜੇ ਕਿ ਗਰੋ ਕਰ ਚੁੱਕੇ ਨੇ ਨਾ, ਉਹ ਵੀ ਇਹ ਸਭ ਫੇਸ ਕਰ ਚੁੱਕੇ ਨੇ। ਉਹ ਵੀ ਆਪਣੇ ਵਾਂਗ ਜੋ ਹੁਣ ਆਪਾਂ ਜਿਸ ਚੀਜ਼ ਚੋਂ ਲੰਘ ਰਹੇ ਆ, ਉਹ ਲੰਘ ਚੁੱਕੇ ਨੇ ਯਾਰ। ਉਹਨਾਂ ਨੇ ਵੀ ਹੌਲੀ ਹੌਲੀ ਹੀ ਗਰੋ ਕੀਤਾ। ਬਟ ਮੈਂ ਅੱਜ ਇੱਕ ਗੱਲ ਕਹੂੰਗੀ ਕਿ ਕੋਈ ਇੱਕ ਵੀਡੀਓ ਹੀ ਆਪਾਂ ਨੂੰ ਚਾਹੀਦੀ ਹੁੰਦੀ ਹੈ। ਚਲੋ ਮੈਂ ਆਪਣਾ ਹੀ ਤੁਹਾਡੇ ਨਾਲ, ਮੈਂ ਇੰਨੇ ਮੇਰੇ ਸਬਸਕ੍ਰਾਈਬਰ ਨਹੀਂ ਹੋਗੇ, ਮੈਂ ਨਵੀਂ ਆ, ਇਸ ਕਰਕੇ ਮੈਂ ਇਸੀ ਇਸ ਟੌਪਿਕ ਤੇ ਤਾਂ ਬਣਾਈ ਕਿ ਇਸ ਟੌਪਿਕ ਤੇ ਕਿਸੇ ਨੇ ਵੀ ਵੀਡੀਓ ਨਹੀਂ ਬਣਾਈ। ਸਾਰੇ ਉਦੋਂ ਵੀਡੀਓ ਬਣਾਉਂਦੇ ਨੇ ਜਦੋਂ ਉਹਨਾਂ ਦਾ ਚੈਨਲ ਮੋਨੋਟਾਈਜ਼ ਹੋ ਜਾਂਦਾ ਹੈ ਜਾਂ ਉਹ ਥੋੜੇ ਵਧੀਆ ਉਹਨਾਂ ਦੇ ਸਬਸਕ੍ਰਾਈਬਰ ਹੋ ਜਾਂਦੇ ਨੇ। ਉਹਨਾਂ ਦੀ ਵੀ ਸੋਚ ਸਹੀ ਹੈ I think, ਕਿਉਂਕਿ ਲੋਕੀ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ ਜਿਨ੍ਹਾਂ ਦੇ ਫੋਲੋਵਰਸ ਜ਼ਿਆਦਾ ਨੇ ਜਾਂ ਜਿਨ੍ਹਾਂ ਨੂੰ ਵਿਊਜ਼ ਜ਼ਿਆਦਾ ਜਾਂਦੇ ਨੇ, ਹਨਾ। ਆਪਾਂ ਉਹਨਾਂ ਦੀ ਵੀਡੀਓ ਚੱਕਦੇ ਹਾਂ। ਆਪਣੇ ਵਰਗੇ ਫਿਰ ਜਦੋਂ ਆਪਾਂ ਨਵੇਂ ਬੰਦੇ ਆਪਾਂ ਇੱਕ ਦੂਜੇ ਦੀ ਸਪੋਰਟ ਨਹੀਂ ਕਰਾਂਗੇ ਤੇ ਬਾਕੀ ਕਿੱਦਾਂ ਕਰਨਗੇ, ਹਨਾ। ਸਪੋਰਟ ਕਰੋ ਯਾਰ, ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਵੀ ਸੁਣਨ ਦੀ ਕੋਸ਼ਿਸ਼ ਕਰੋ ਕਿ ਉਹ ਕਹਿਣਾ ਕੀ ਚਾਹੁੰਦੇ ਨੇ। ਉਹਨਾਂ ਦੀ ਵੀਡੀਓਜ਼ ਖੋਲ ਕੇ ਦੇਖੋ, ਸੁਣੋ ਕੀ ਕਹਿਣਾ ਚਾਹ ਰਹੇ ਨੇ, ਫੇਰ ਹੀ ਕੋਈ ਬੰਦਾ ਗਰੋ ਕਰਦਾ ਹੈ, ਹਨਾ। ਤੇ ਚਲੋ ਬਾਕੀ ਆਪਾਂ ਫਿਰ ਵਾਪਸ ਆਨੇ, ਆਪਾਂ ਕਿੱਥੇ ਸੀਗੇ? ਮੈਂ ਗੱਲ ਕਰ ਰਹੀ ਸੀਗੀ ਕਿ ਸਭ ਫੇਸ ਕਰਦੇ ਆ, ਹਨਾ। ਤੇ ਮੇਰੀ ਮੈਂ ਆਪਣੀ ਗੱਲ ਕਰਦੀ ਆ, ਮੈਂ ਜਦੋਂ ਹੁਣੀ ਸ਼ੁਰੂ ਕੀਤਾ, ਮੈਨੂੰ ਕੋਈ ਜ਼ਿਆਦਾ ਟਾਈਮ ਨਹੀਂ, ਤਿੰਨ ਮਹੀਨੇ ਪਹਿਲੇ ਸ਼ੁਰੂ ਕੀਤਾ। ਮੇਰੀ ਕੋਈ ਮਤਲਬ ਵੀਡੀਓਜ਼ ਮੈਂ ਸ਼ੋਰਟਸ ਪਾਣੇ ਸ਼ੁਰੂ ਕਰਤੇ, ਹਨਾ। ਮੈਨੂੰ ਵਲੌਗਸ ਵਗੈਰਾ ਬਣਾਉਣੇ ਨਹੀਂ ਆਉਂਦੇ। ਹੁਣ ਵੀ ਮੈਂ ਨਵੀਂ ਹੋਈ ਆ, ਮੈਂ ਹੌਲੀ ਹੌਲੀ ਬੋਲ ਰਹੀ ਆ, ਮੇਰਾ ਝਾਕਾ ਖੁੱਲਿਆ ਹੁਣ ਬੋਲਣ ਦਾ। ਪਹਿਲੇ ਮੈਂ ਕੈਮਰੇ ਅੱਗੇ ਬੋਲ ਨਹੀਂ ਸੀ ਸਕਦੀ, ਹਨਾ। ਤੇ ਮੈਂ ਕੀ ਕੀਤਾ, ਮੈਂ ਸ਼ੋਰਟਸ ਰੀਲਸ 'ਚ ਗੁੱਡ ਸੀਗੀ। ਇੰਸਟਾ ਤੇ ਮੇਰੀ ਰੀਲਸ ਨੂੰ ਮਿਲੀਅਨ ਮਿਲੀਅਨ ਵਿਊਜ਼ ਆਉਂਦੇ ਸੀਗੇ। ਤੇ ਮੈਂ ਸੋਚਿਆ ਚਲੋ YouTube ਤੇ ਸ਼ੁਰੂਆਤ ਆਪਾਂ ਸ਼ੋਰਟਸ ਤੋਂ ਕਰਦੇ ਆ, ਵੀਡੀਓਜ਼ ਛੋਟੀਆਂ ਛੋਟੀਆਂ ਬਣਾ ਕੇ ਆਪਾਂ ਉਹ ਪਾਉਂਦੇ ਆ। ਤੇ ਠੀਕ ਹੈ, ਉਸ ਤੇ ਮੇਰੇ ਲਾਈਕ ਵਿਊਜ਼ ਆਉਂਦੇ ਸੀਗੇ, ਦਸ ਕੇ ਆਏ। ਮੇਰੀ ਸਭ ਤੋਂ ਪਹਿਲੀ ਵਾਲੀ ਜਿਹੜੀ ਸੀਗੀ ਉਹਨੂੰ ਪੰਦਰਾਂ ਕੇ ਆਏ, ਉਸ ਤੋਂ ਬਾਅਦ ਦੂਜੀ ਨੂੰ ਦਸ ਕੇ ਆਏ, ਫਿਰ ਮੇਰੇ ਨੌਂ ਅੱਠ ਲਾਈਕ ਇਦਾਂ ਆਣੇ ਸ਼ੁਰੂ ਹੋ ਗਏ, ਹਨਾ। ਤੇ ਫਿਰ ਥੋੜੇ ਥੋੜੇ ਸਬਸਕ੍ਰਾਈਬਰ ਵਧਣੇ ਸ਼ੁਰੂ ਹੋ ਗਏ। ਤੇ ਉਸ ਤੋਂ ਬਾਅਦ ਫਿਰ ਮੈਂ ਥੋੜਾ ਬਹੁਤ ਆਪਣਾ ਵਲੌਗਸ ਬਣਾਉਣੇ ਸ਼ੁਰੂ ਕਰਤੇ, ਚਲੋ ਆਪਣਾ ਦੱਸਣਾ ਸ਼ੁਰੂ ਕਰਤਾ, ਉਸ ਤੇ ਚਲੋ ਇੰਨੇ ਨਹੀਂ ਆਏ। ਤੇ ਫਿਰ ਮੈਂ ਆਪਣਾ ਬੈਕ ਟੂ ਬੇਸਿਕ ਆਪਣਾ ਸ਼ੋਰਟਸ ਤੇ ਆ ਗਈ। ਤੇ ਇਦਾਂ ਹੀ ਕਰ ਕਰਾ ਕੇ ਇੱਕ ਮੈਂ ਸ਼ੋਰਟ ਪਾਇਆ ਸੀ ਆਪਣਾ, ਉਹਨੂੰ ਦੋ ਲੱਖ ਆ ਗਏ, ਹਨਾ, ਦੋ ਲੱਖ ਆ ਗਏ, ਦੋ ਸੌ ਕੇ ਆ ਗਏ। ਐਂਡ ਉਹਨੇ ਮੈਨੂੰ ਕਾਫੀ ਮੈਨੂੰ ਮਤਲਬ ਦੋ ਸੌ ਸਬਸਕ੍ਰਾਈਬਰ ਦਿੱਤੇ। ਤੇ ਉਸ ਉਸ ਵੀਡੀਓ ਤੋਂ ਬਾਅਦ ਮੇਰੇ 'ਚ ਇੰਨੀ ਜ਼ਿਆਦਾ ਮੋਟੀਵੇਸ਼ਨ ਆ ਗਈ ਨਾ ਕਿ ਯਾਰ ਨਹੀਂ ਕਰਾਂਗੇ। ਤੇ ਉਸੀ ਟਾਈਮ ਹੀ ਸਡਨਲੀ ਮੈਂ ਇੱਕ ਕੁੜੀ ਦੀ ਵੀਡੀਓ ਦੇਖ ਲਈ YouTube ਤੇ, ਜਿਵੇਂ ਤੁਸੀਂ ਵੀ ਸਾਰੇ ਸਰਚ ਕਰਦੇ ਹੋਵੋਗੇ ਨਾ ਕਿ ਹਾਂ how to grow ਆਪਣਾ ਬਿਜ਼ਨਸ, ਆਪਣੇ ਪੇਜ ਨੂੰ ਕਿੱਦਾਂ ਗਰੋ ਕੀਤਾ ਜਾਵੇ। ਮੈਂ ਵੀ ਇਦਾਂ ਹੀ ਦੇਖਦੀ ਰਹਿੰਦੀ ਆ ਕਿ ਹਾਂ ਆਪਾਂ ਕਿੱਦਾਂ ਕਰੀਏ, ਲੋਕਾਂ ਦੀ ਵੀਡੀਓ ਸਰਚ ਕਰਦੇ ਰਹੀਦਾ, ਸਿੱਖਦੇ ਰਹੀਦਾ, ਲਰਨ ਕਰਦੇ ਰਹੀਦਾ। ਇਦਾਂ ਹੀ ਮੇਰੇ ਅੱਗੇ ਕਿਸੇ ਦੀ ਵੀਡੀਓ ਆ ਗਈ।
ਤੇ ਉਹਦੇ 'ਚ ਉਹਨੇ ਦੱਸਿਆ ਹੋਇਆ ਸੀ ਆਪਣੀ ਜਰਨੀ, ਜਿਵੇਂ ਕਿ ਮੈਂ ਇੱਦਾਂ ਕੀਤਾ, ਮੈਂ ਉੱਦਾਂ ਕੀਤਾ, ਮੈਨੂੰ ਇਹ ਇੱਕ ਫੀਲ ਹੋਇਆ, ਮਤਲਬ ਮੈਂ ਫੇਸ ਇਹ ਕੀਤਾ। ਉਹਨੇ ਉਹਦੇ 'ਚ ਦੱਸਿਆ ਕਿ ਜਦੋਂ ਉਹਨੇ ਸ਼ੁਰੂਆਤ ਕੀਤੀ ਸੀਗੀ, ਉਹਦੇ ਵੀਡੀਓਜ਼ ਨੂੰ ਕਹਿੰਦੀ ਮੇਰੇ ਜਦੋਂ ਹਜ਼ਾਰ ਕੁ ਆ ਜਾਂਦੇ ਸੀ ਨਾ ਵਿਊ, ਤੇ ਮੈਂ ਬੜੀ ਖੁਸ਼ ਹੋ ਜਾਂਦੀ ਸੀ, ਹਨਾ। ਤੇ ਜਦੋਂ ਮੇਰੇ ਲਾਈਕ ਦੋ ਆ ਜਾਂਦੇ ਸੀਗੇ ਤੇ ਮੈਂ ਬੜੀ ਖੁਸ਼। ਉਹਦੀ ਹਾਈਐਸਟ, ਉਹਨੇ ਆਪਣੀ ਸਭ ਤੋਂ ਹਾਈਐਸਟ ਪਤਾ ਕਿੰਨੀ ਦੱਸੀ? ਪੰਜ, ਫਾਈਵ ਕੇ ਉਹਨੇ ਦੱਸੀ ਕਿ ਮੇਰੀ ਹਾਈਐਸਟ ਜਦੋਂ ਗਈ ਪੰਜ। ਤੇ ਮੈਂ ਆਪਣੇ ਆਪ ਨੂੰ ਦੇਖਿਆ, ਮੈਂ ਕਿਹਾ ਯਾਰ ਮੇਰੀ ਤੇ ਇੰਨੀ ਜਾ ਰਹੀ ਹੈ ਤੇ ਮੈਂ ਕਿਉਂ ਡੀਮੋਟੀਵੇਟ ਹੋ ਰਹੀ ਹਾਂ, ਮੈਂ ਕਿਉਂ ਆਪਣਾ ਚੈਨਲ ਛੱਡਾਂ, ਹਨਾ। ਤੇ ਮੈਂ ਇਹੀ ਸਭ ਨੂੰ ਕਹਿਣਾ ਚਾਹੁੰਦੀ ਹਾਂ ਜਿਹੜੇ ਨਵੇਂ ਨੇ, ਤੁਸੀਂ ਡਰੋ ਨਾ। ਆਪਾਂ YouTube ਇੱਕ ਐਸਾ ਪਲੇਟਫਾਰਮ ਹੈ, ਹੌਲੀ ਹੌਲੀ ਗਰੋ ਕਰਾਂਗੇ ਆਪਾਂ, ਕੋਈ ਉਹਦੇ 'ਚ ਇਹ ਨਹੀਂ ਹੈ ਇਹ ਸਲੋ ਕਦੀ ਫਾਸਟ, ਕੋਈ ਸਲੋ ਕੋਈ ਫਾਸਟ। ਕੋਈ ਇੱਕ ਐਸੀ ਵੀਡੀਓ ਚਾਹੀਦੀ ਹੈ, ਤੁਹਾਨੂੰ ਨਹੀਂ ਪਤਾ ਤੁਹਾਡੀ ਨੈਕਸਟ ਵੀਡੀਓ ਹੀ ਹੋ ਜੇ, ਤੁਹਾਨੂੰ ਨਹੀਂ ਪਤਾ, you know you don't know. ਪਰ ਮੈਂ ਇਹ ਕਹੂੰਗੀ ਕੰਮ ਕਰਦੇ ਰਹੋ, ਵੀਡੀਓਜ਼ ਪਾਉਂਦੇ ਰਹੋ, ਆਪਣਾ ਰੈਗੂਲਰ ਪਾਉਂਦੇ ਰਹੋ, ਤੇ ਜਿੰਨਾ ਤੁਸੀਂ ਰੈਗੂਲਰ ਪਾਉਂਗੇ ਨਾ ਉਨੇ ਹੀ ਜ਼ਿਆਦਾ ਚਾਂਸ ਨੇ ਛੇਤੀ ਗਰੋ ਕਰਨ ਦੇ। ਤੇ ਰੈਗੂਲਰ ਪਾਉਂਦੇ ਰਹੋ, ਅੱਜ ਨਹੀਂ ਤੇ ਕੱਲ੍ਹ ਯਾਰ ਆਪਾਂ ਵੀ ਜਾਵਾਂਗੇ ਅੱਗੇ, ਹਨਾ। ਆਪਣੇ 'ਚ ਕੋਈ ਕਮੀ ਹੈ? ਦੱਸੋ ਕੀ ਕਮੀ ਹੈ ਆਪਣੇ 'ਚ? ਅਗਰ ਤੁਹਾਡੀ ਮਿਹਨਤ ਹੈ, ਤੁਸੀਂ ਆਪਣਾ ਵਧੀਆ ਕੰਟੈਂਟ ਦੇ ਰਹੇ ਹੋ, ਆਪਣਾ ਸਭ ਤੋਂ ਮੇਨ ਗੱਲ ਹੈ ਰੀਅਲ ਰੱਖੋ, ਕੋਈ ਫੇਕ ਬਣਨ ਦੀ ਲੋੜ ਨਹੀਂ ਹੈ ਕਿ ਹਾਂ ਆਪਾਂ ਫੇਕ ਬਣਦੇ ਹਾਂ ਆਪਾਂ ਓਕੇ ਹਾਈ ਕੁਝ ਦੱਸ, ਜਿਵੇਂ ਹੋ ਉਦਾਂ ਹੀ ਪਾਓ ਯਾਰ, ਨੈਚੁਰਲ ਰਹੋ। ਲੋਕੀ ਜੋ ਨੈਚੁਰਲ ਹੈ ਨਾ ਉਹਨੂੰ ਦੇਖਣਾ ਪਸੰਦ ਕਰਦੇ ਆ। ਮੈਂ ਇਵੇਂ ਇਹ ਮੈਂ ਚੀਜ਼ ਮੈਂ ਨੋਟ ਕੀਤੀ ਹੈ, ਜੋ ਤੁਸੀਂ ਰੀਅਲ ਹੋ ਉਹ ਪਾਓ। ਸੋ ਬਾਕੀ ਗੱਲ ਇਹ ਹੈ ਕਿ ਮੈਂ ਹੀ ਕਹੂੰਗੀ ਕਿ ਜੇ ਤੁਸੀਂ YouTube ਤੇ ਨਵੇਂ ਹੈਗੇ ਹੋ, ਜਿਹੜੇ ਕਿ ਮੇਰੀ ਵੀਡੀਓ ਦੇਖ ਰਹੇ ਹੋ, ਪਲੀਜ਼ ਆਪਣਾ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ, comment ਦੇ ਵਿੱਚ ਦੱਸੋ ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ, ਕੀ ਪਰੇਸ਼ਾਨੀਆਂ ਆ ਰਹੀਆਂ ਨੇ, ਤੇ ਸ਼ੇਅਰ ਕਰੋ ਤਾਂ ਕਿ ਦੂਜਿਆਂ ਨੂੰ ਵੀ ਹੈਲਪ ਮਿਲੇ। ਤੇ ਜਿਹੜੇ YouTube ਤੇ ਆਲਰੇਡੀ ਵਧੀਆ ਨੇ ਜਾਂ ਗਰੋ ਕਰ ਚੁੱਕੇ ਨੇ, ਤੁਸੀਂ ਵੀ ਪਲੀਜ਼ ਅਗਰ ਇਹ ਮੇਰੀ ਵੀਡੀਓ ਦੇਖ ਰਹੇ ਹੋ ਤੇ ਆਪਣਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰੋ ਕਿ ਅਸੀਂ ਕੀ ਕੀ ਮਿਸਟੇਕ ਨਾ ਕਰੀਏ, ਕਿੱਦਾਂ ਕਿਹੜੀ ਚੀਜ਼ ਨਾਲ ਅਸੀਂ ਛੇਤੀ ਗਰੋ ਕਰੀਏ। ਸੋ ਤੁਸੀਂ ਵੀ ਆਪਣਾ ਥੋੜਾ ਐਕਸਪੀਰੀਅੰਸ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਥੋੜੀ ਹੈਲਪ ਮਿਲ ਸਕੇ। ਤੇ ਬਾਕੀ ਇਹੀ ਸੀਗਾ ਮੇਰਾ ਮੇਨ ਮੋਟਿਵ ਕਹਿਣ ਦਾ ਕਿ ਜਿਹੜੇ ਨਵੇਂ ਹੈਗੇ ਨੇ ਜਾਂ ਗਰੋ ਕਰ ਰਹੇ ਨੇ, ਆਪਣਾ ਲੱਗੇ ਰਹੋ, ਅੱਜ ਨਹੀਂ ਤੇ ਕੱਲ੍ਹ ਆਪਾਂ ਵੀ ਸਕਸੈਸ ਹੋਵਾਂਗੇ, ਆਪਾਂ ਨੂੰ ਵੀ ਆਪਣੀ ਮਿਹਨਤ ਦਾ ਫਲ ਜਿਹੜਾ ਹੁੰਦਾ ਮਿਲੇਗਾ। ਸੋ ਜਾਰੀ ਰੱਖੋ ਆਪਣਾ ਕੰਮ, ਡਰਨ ਦੀ ਕੋਈ ਗੱਲ ਨਹੀਂ ਹੈ। ਸੋ ਜੋ ਤੁਸੀਂ ਹੋ ਰੀਅਲ ਹੋ, ਬਸ ਸ਼ੁਰੂ ਕਰ ਦਿਓ, ਜਿਸ ਚੀਜ਼ 'ਚ ਵੀ ਤੁਸੀਂ ਗੁੱਡ ਹੋ ਸ਼ੁਰੂ ਕਰ ਦਿਓ ਬਿਨਾਂ ਡਰੇ। ਤੇ ਬਾਕੀ ਓਕੇ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ ਹੈ ਤੇ ਲਾਈਕ comment ਕਰਨਾ ਨਾ ਭੁੱਲਿਓ। ਤੇ ਓਕੇ ਬਾਏ।